ਸਿੰਘ ਭੱਟੀ, ਪਿੰਡ ਮਲਸੀਆਂ ਪੱਤੀ ਖੁਰਮਪੁਰ, ਐਕਸ ਸਰਪੰਚ। ਅਸੀਂ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਇਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਅਹਿਮ ਰੋਲ ਅਦਾ ਕੀਤਾ ਹੈ ਔਰ ਸਾਨੂੰ ਆਜ਼ਾਦੀ ਦਿਵਾ ਕੇ ਗਏ ਨੇ, ਅੱਜ ਉਹਨਾਂ ਦੀ ਕੀਤੀ ਹੋਈ ਕੁਰਬਾਨੀ ਦੇ ਸਦਕਾ ਹੀ ਅਸੀਂ ਖੁੱਲ੍ਹੇ ਪੰਡਾਲ ਵਿੱਚ ਜੀਵਨ ਜੀ ਸਕਦੇ ਹਾਂ, ਅਸੀਂ ਆਪਣੀ ਮਰਜ਼ੀ ਦਾ ਬੋਲ ਸਕਦੇ ਹਾਂ, ਜਿੱਥੇ ਮਰਜ਼ੀ ਆਪਣਾ ਮਸਲਾ ਰੱਖ ਸਕਦੇ ਹਾਂ। ਜੇਕਰ ਸ਼ਹੀਦਾਂ ਦੀਆਂ ਕੁਰਬਾਨੀਆਂ ਨਾ ਕੀਤੀਆਂ ਹੁੰਦੀਆਂ ਤੇ ਅੱਜ ਹਿੰਦੁਸਤਾਨ ਉਹਨਾਂ ਅੰਗਰੇਜ਼ਾਂ ਦੇ ਗੁਲਾਮ ਰਹਿਣਾ ਸੀ, ਉਹਨਾਂ ਮੁਗਲਾਂ ਦੇ ਗੁਲਾਮ ਰਹਿਣਾ ਸੀ। ਜੇਕਰ ਸ਼ਹੀਦ ਗੁਲਾ ਆਜ਼ਾਦੀਆਂ ਨਾ ਦਿੰਦੇ, ਉਹਨਾਂ ਦਾ ਧੰਨਵਾਦ ਜਿਹੜੇ ਸਾਨੂੰ ਨਵੀਂ ਜ਼ਿੰਦਗੀ ਦੇ ਕੇ ਗਏ ਨੇ, ਤੇ ਕੋਟਨ ਕੋਟ ਧੰਨਵਾਦ ਦੀਪਕ ਸ਼ਰਮਾ ਐਡਵੋਕੇਟ ਦਾ, ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ ਹੋਇਆ ਹੈ। ਇਹ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਸੰਸਥਾ ਬਣਾਈ ਹੋਈ ਹੈ ਤੇ ਇਹ ਜਿਹੜੇ ਹਰ ਉਹਨਾਂ ਦੇ ਜਨਮ ਦਿਨ ਤੇ ਵੀ ਤੇ ਸ਼ਹੀਦੀ ਦਿਹਾੜੇ ਤੇ ਵੀ ਇੱਥੇ ਆ ਕੇ ਧੰਨਵਾਦ ਕਰਕੇ ਜਾਂਦੇ ਨੇ। ਧੰਨਵਾਦ ਉਹਨਾਂ ਸੰਸਥਾਵਾਂ ਦਾ ਜਿਹੜੀਆਂ ਅੱਜ ਸ਼ਹੀਦ ਭਗਤ ਸਿੰਘ ਨੂੰ ਯਾਦ ਕਰ ਰਹੀਆਂ ਨੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੀਆਂ ਨੇ ਤੇ ਅੱਜ ਖੂਨਦਾਨ ਕੈਂਪ ਲੱਗ ਰਹੇ ਨੇ। ਪਿਆਰਿਓ ਲੋਕੋ, ਸਾਨੂੰ ਹਮੇਸ਼ਾ ਹੀ ਸ਼ਹੀਦਾਂ ਦੀ ਯਾਦ ਵਿੱਚ ਜੁੜਨਾ ਚਾਹੀਦਾ, ਜਿਨ੍ਹਾਂ ਦਾ ਸਦਕਾ ਅਸੀਂ ਆਜ਼ਾਦੀ ਮਾਣ ਰਹੇ ਹਾਂ ਤੇ ਆਪਣੇ ਖੁਸ਼ੀਆਂ ਦੇ ਜੀਵਨ ਵਿੱਚ ਜੀ ਰਹੇ ਹਾਂ। ਧੰਨਵਾਦ, ਧੰਨਵਾਦ।